ਇਨਵੈਸਟੀਗੇਸ਼ਨ ਟੀਮ ਕਿਉਂ ਜੁਆਇਨ ਕਰਾਈ ਗਈ ਹੈ ਜੀ? ਅਸੀਂ ਥੋੜਾ ਦੱਸਣਾ ਹੈ, ਇੱਕੋ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈਗੀ ਵੀ ਇੱਕ ਹਾਰਡਕੋਰ ਕ੍ਰਿਮੀਨਲ। ਜਿਹੜੇ ਉਹਦੇ ਸਾਥੀ ਨੇ ਜਿਹੜੇ ਉਹਦੇ ਸਾਥੀ ਨੇ ਰਾਜਨੀਤਿਕ ਰਾਜਨੀਤਿਕ ਦਬਾਅ ਹੈ ਜੀ। ਮੈਂ ਉਹਨਾਂ ਦੇ ਪ੍ਰੂਫ ਦੇਣਾ ਚਾਹਨਾ। ਆਹ ਦੇਖੋ ਜੀ, ਸ਼ੰਕਰ ਜਿੰਦਲ ਹੈ ਜੀ, ਹਰ ਇੱਕ ਪਾਰਟੀ ਦੇ ਵਿੱਚ ਇਹਦਾ ਦਬਦਬਾ ਹੈ। ਇਹਦੇ ਕਰਕੇ ਸਿਰਫ ਉਹ ਨਹੀਂ ਫੜਿਆ ਜਾ ਰਿਹਾ। ਸਰੇਆਮ ਖੁੱਲੇਆਮ ਪਟਿਆਲਾ ਜ਼ਿਲ੍ਹਾ ਦੇ ਵਿੱਚ ਦੀ ਸ਼ਹਿ ਲੈ ਰਿਹਾ, ਮੌਜੂਦਾ ਸਰਕਾਰ ਦੀ ਸ਼ਹਿ ਲੈ ਰਿਹਾ ਜੀ। ਮੌਜੂਦਾ ਸਰਕਾਰ ਇਹਨੇ ਪਿੱਛੇ ਥੋੜੇ ਟਾਈਮ ਪਹਿਲਾਂ ਹੀ ਜੁਆਇਨ ਕੀਤੀ ਹੈ। ਜਦੋਂ ਵੀ ਕੋਈ ਸਰਕਾਰ ਆਂਦੀ ਹੈ, ਇਹ ਹਰ ਇੱਕ ਜੁਆਇਨਿੰਗ ਪਾ ਲੈਂਦਾ ਜੀ। ਲਓ ਜੀ, ਹੋਰ ਦਿਖਾ ਦਿੰਨੇ ਤੁਹਾਨੂੰ।
ਮੈंने ਪੁਲਿਸ ਦੇ ਉੱਤੇ ਵਿਸ਼ਵਾਸ ਕਰਿਆ ਸੀ। ਮੈंने ਆਪਣਾ ਪੁੱਤ ਦੀ ਉਹ ਕਰਵਾਈ, ਸੰਸਕਾਰ ਕਰਵਾ ਦੇ, ਮਾਤਾ ਕਰਵਾ ਦੇ ਸੰਸਕਾਰ। ਮੈंने ਜਮੀ ਨਹੀਂ ਮੰਨੀ। ਮੰਨੋ ਪੁਲਿਸ, ਪੁਲਿਸ ਮੇਰੇ ਨਾਲ ਹੈ, ਮੈਂ ਪੁਲਿਸ ਨਾਲ ਹਾਂ। ਪ੍ਰਸ਼ਾਸਨ ਅੱਜ ਧੋਖਾ ਕਰ ਗਿਆ, ਧੋਖਾ ਕਰ ਗਿਆ, ਬੱਚੇ ਨਾਲ ਧੋਖਾ ਕਰ ਗਿਆ। ਬੇਨਤੀ ਕਰੀ ਮੈंने, ਬੇਨਤੀ ਕਰੀ ਮੈंने, ਬੇਨਤੀ ਕਰੀ, ਮੇਰੀ ਬੱਚੇ ਦਾ ਇਨਸਾਫ ਦਵਾ ਦਿਓ। ਮੈਂ ਕੁਛ ਨਹੀਂ ਮੰਗਦੀ, ਮੇਰੇ ਬੱਚੇ ਦਾ ਇਨਸਾਫ ਦਵਾ ਦਿਓ, ਮੇਰੇ ਬੱਚੇ ਨੂੰ ਇਨਸਾਫ ਦਵਾ ਦਿਓ। ਮੇਰੀ ਗੱਲ ਉਹਨੂੰ ਅੰਦਰ ਭੇਜੋ, ਉਹਨੂੰ ਅਰੈਸਟ ਕਰੋ। ਚੌਦਾਂ ਦਿਨ ਹੋ ਗਏ, ਚੌਦਾਂ ਦਿਨ, ਚੌਦਾਂ ਦਿਨ ਹੋ ਗਏ ਮੇਰੇ ਪੁੱਤ ਨੂੰ। ਅੱਜ ਮੈਂ ਬਾਹਮਣ ਸੋਣ ਕਰਕੇ, ਅੱਜ ਮੈਂ ਭੋਗ ਪਾ ਕੇ ਤਾਂ ਮੈਂ ਉਰੇ ਉਤਰੀ ਹਾਂ, ਤਾਂ ਮੈਂ ਸੜਕਾਂ ਤੇ ਪ੍ਰਸ਼ਾਸਨ ਦੀ ਕਮਜ਼ੋਰੀ। ਇੱਕ ਦਿਨ ਨਹੀਂ ਮੇਰੇ ਘਰ ਆਈ ਪੁਲਿਸ, ਇੱਕ ਦਿਨ ਨਹੀਂ ਮੇਰੇ ਘਰ ਆਈ। ਜਦੋਂ ਸੰਸਕਾਰ ਹੋ ਗਿਆ, ਕੋਈ ਮੇਰੇ ਘਰ ਨਹੀਂ ਆਇਆ, ਕੋਈ ਮੇਰੇ ਘਰ ਨਹੀਂ ਆਇਆ। ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ।
ਇਨਸਾਫ ਨਹੀਂ ਮਿਲਿਆ ਤਾਂ ਡੀਐਸਪੀ ਫਤਿਹ ਸਿੰਘ ਆਪਣਾ ਵਾਅਦਾ ਪੂਰਾ ਕਰਨਾ ਚਾਹੀਦਾ ਉਸ ਨੂੰ।
ਚਾਹੀਦਾ, ਚਾਹੀਦਾ ਸੀ।
ਉਸ ਦਿਨ ਆ ਕੇ ਉਹਨੇ ਆ ਕੇ ਝੋਲੀਆਂ ਪਸਾਰੀਆਂ ਸੀ, ਭੀਖ ਮੰਗੀ।
ਚੋਲੀਆਂ,
ਉਹ ਅੱਜ ਦੇਵੇ ਭੀਖ, ਅੱਜ ਦੇਵੇ ਉਹ ਭੀਖ, ਮੈਂ ਲਊਂਗੀ, ਬਿਲਕੁਲ ਲਊਂਗੀ, ਸਾਰੇ ਆਮ ਪੂਰੀ ਬਰਾਦਰੀ ਦੇ ਸਾਹਮਣੇ ਲਊਂਗੀ।
ਚੋਲੀਆਂ, ਚੋਲੀਆਂ ਪਸਾਰੀ
ਅੱਜ ਡੀਐਸਪੀ ਫਤਿਹ ਸਿੰਘ ਆ ਕੇ ਬੈਠੇ, ਫਿਰ ਕਵੇ ਮੇਰੀ ਭੈਣ ਤੈਨੂੰ ਇਨਸਾਫ ਮੈਂ ਦੇਊਂਗਾ।
ਜਾਂ ਉਹਨੇ ਤੇਲ ਪਾ ਕੇ ਮਾਰਾਂਗੇ ਸਾਰਾ ਸੈਣੀ ਪਰਿਵਾਰ, ਸੈਣੀ ਪਰਿਵਾਰ,
ਪੂਰੀ ਟੀਮ ਉਹਦੀ ਉਹਦੀ ਪੂਰੀ ਟੀਮ ਕਰਪਟਡ ਹੈ। ਨੀਚੇ ਪੈਸਾ ਚੜ ਗਿਆ ਔਰ ਸਾਡਾ ਬੱਚ- ਸਾਡਾ ਘਰ ਦਾ ਜੀ ਬਲੀ ਚੜ ਗਿਆ, ਬਲੀ, ਸਿਰਫ ਇੱਕ ਪੁਲਿਸ ਪ੍ਰਸ਼ਾਸਨ ਦੀ ਕਰਪਸ਼ਨ ਹੋਣ ਦੇ ਕਾਰਨ।
ਸੈਣੀ ਪਰਿਵਾਰ ਪੂਰੇ ਮਰੇਗਾ ਸੈਣੀ ਪਰਿਵਾਰ। ਬਸ ਕੱਲੀ ਉਹਦੇ ਪਿੱਛੇ
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਮੁਜਰਿਮਾਂ ਨੂੰ ਫੜੋ।
ਅਸੀਂ ਮੰਗ ਫੜੋ।